ਸਪੀਕਰ ਸਾਹਿਬ, ਜਦੋਂ ਇਹ ਮੌਜੂਦਾ ਸਰਕਾਰ ਆਈ ਹੈ ਸਰ, ਤਿੰਨ ਸਾਲ ਪਹਿਲੇ ਤੁਹਾਡੀ, ਇਹਨਾਂ ਦਾ ਸਾਰਿਆਂ ਨਾਲੋਂ ਵੱਡਾ ਨਾਰਾ ਪੰਜਾਬ ਦੇ ਵਿੱਚ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ।
ਸਰਕਾਰ ਤੇ ਤੁਹਾਡੀ ਵੀ ਹੈ ਜੀ, ਇਹ ਸਾਰਿਆਂ ਦੀ ਹੈ
ਨਹੀਂ ਨਹੀਂ, ਮਿਹਰਬਾਨੀ ਤੁਹਾਡੀ, ਮੈਂ ਤਾਂ ਮੰਨਣਾ ਹੀ ਹੈ, ਸਾਡੀ ਵੀ ਹੈ, ਇਸੇ ਗੱਲ ਕਾਰਨ।
ਜੀ। ਜੀ,
ਗੁਜ਼ਾਰਿਸ਼ ਇਹ ਸੀ ਕਿ ਸਾਰਿਆਂ ਨਾਲੋਂ ਵੱਡਾ ਨਾਰਾ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ। ਪਿਛਲੇ ਦਿਨੀ sir, Punjab State Electricity Board Engineers Association, ਉਹਨਾਂ ਦੇ ਪ੍ਰਧਾਨ ਨੇ ਸਰ ਜਸਵੀਰ ਸਿੰਘ ਧੀਮਾਨ ਤੇ ਜਨਰਲ ਸੈਕਟਰੀ ਨੇ ਅਜੇਪਾਲ ਸਿੰਘ ਅਟਵਾਲ ਸਾਹਿਬ, ਉਹਨਾਂ ਨੇ ਇੱਕ ਚਿੱਠੀ ਲਿਖੀ ਸਾਹਿਬ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਸਾਹਿਬ ਨੂੰ, ਇਹ ਛੇ ਦੋ ਪੱਚੀ ਨੂੰ, ਹੁਣੇ ਰੀਸੈਂਟਲੀ ਸਰ। ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਇੱਕ ਓਨੈਸਟ ਅਪਰਾਈਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ, ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ। ਇੱਕ ਵੱਡਾ ਅਮਾਉਂਟ ਸੀ। ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦੇ ਦਿੱਤੀ। ਬਹੁਤ ਘੱਟ ਹੀ ਵਿਜੀਲੈਂਸ ਚੰਗਾ ਕੰਮ ਕਰਦੀ, ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿਣ ਤੇ ਉਹਨਾਂ ਟਰੈਪ ਲੇ ਕਰਤਾ, ਟਰੈਪ ਲੇ ਕਰ ਦਿੱਤਾ ਤੇ ਜਿਸ ਬੰਦੇ ਕੋਲੋਂ ਪੈਸੇ ਮੰਗੇ ਸੀ ਉਹ ਰੰਗੇ ਹੱਥੀਂ ਪੈਸੇ ਫੜੇ ਗਏ ਜੀ। ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਐਲ ਦੇ ਸਰਕਲਸ ਨੇ, ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ, ਇਹ ਸਾਰੇ ਦਿੱਲੀ ਘੱਲਣੇ। ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਨਿਰਾ ਇੱਥੋਂ ਤੱਕ ਹੀ ਨਹੀਂ, this letter has gone to the C M and nothing has come out of this. Number two, sir, ਤੁਹਾਡੇ ਵਿਜੀਲੈਂਸ ਡਿਪਾਰਟਮੈਂਟ ਨੇ, ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸੈਕਟਰੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲਾਂ, ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਅਠਤਾਲੀ ਇਹੋ ਜਿਹੇ ਰੈਵਨਿਊ ਅਫੀਸ਼ੀਅਲਸ ਨੇ ਜਿਹਦੇ ਵਿੱਚ ਮੈਜੋਰਿਟੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਬਾਕੀ ਨੇ, ਜਿਨ੍ਹਾਂ ਦੇ ਇੰਟਰਮੀਡੀਏਟਸ, ਵਿਚੋਲੇ ਜਿਹੜੇ ਨੇ, ਉਹਨਾਂ ਦੇ ਨਾਂ ਵੀ ਦਿੱਤੇ, ਇਹਨਾਂ ਤਹਿਸੀਲਦਾਰਾਂ ਦੇ, ਨਾਇਬ ਤਹਿਸੀਲਦਾਰਾਂ ਦੇ ਨਾਂ ਦਿੱਤੇ ਤੇ ਸਰ ਉਹਨਾਂ ਨੂੰ ਬਕਾਇਦਾ ਤੌਰ ਇਹ ਗੱਲ ਕਹੀ ਕਿ ਇਹ ਕਰਪਟ ਅਫੀਸ਼ੀਅਲਸ ਨੇ, ਇਹਨਾਂ ਦੀ ਇਨਕੁਆਇਰੀ ਕੀਤੀ ਜਾਏ। ਇਨਕੁਆਇਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਟੌਪ ਪੋਜੀਸ਼ਨ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ। ਐਂਡ ਇਹਨਾਂ ਦੇ ਇੱਕ ਰਿਟਾਇਰਡ ਆਫੀਸਰ ਨੇ, ਰੈਵਨਿਊ ਅਫਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ, ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ, ਇੰਤਕਾਲਾਂ ਦੇ ਵਿੱਚ, ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ 'ਚ ਹੋ ਰਹੇ ਨੇ, ਇਹ ਐਵਰੇਜ ਹਜ਼ਾਰ ਕਰੋੜ ਰੁਪਈਆ ਪਰ ਮਹੀਨਾ ਇਹ ਰਿਸ਼ਵਤ ਚੱਲਦੀ, ਵਿਚ ਕਮਸ ਟੂ ਬਾਰਾਂ ਹਜ਼ਾਰ ਕਰੋੜ ਰੁਪਈਆ ਹੀ ਹੈ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ, ਜੇ ਮਾਈਨਿੰਗ ਦਾ ਕੱਲ੍ਹ ਹੀ ਮੈਂ ਜ਼ਿਕਰ ਕੀਤਾ, ਅਜੇ ਹਾਂਜੀ
ਇਹ ਇਹ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਵੈਸੇ? ਬੜਾ ਫਿਗਰ ਕਿੱਥੋਂ ਲੈ ਕੇ ਆਏ ਹੋ ਤੁਸੀਂ ਇਹ?
ਫਿਗਰਸ ਆ ਆ ਸਾਰੀਆਂ ਫਿਗਰਸ ਫਿਗ ਫਿਗ ਇਹ ਸਰ ਫਿਗਰਸ ਪੇਪਰਸ ਦੀਆਂ ਨੇ।
ਚਲੋ,
ਇਹ ਜਿਹੜੀ ਰਿਪੋਰਟ ਹੈ ਵਿਜੀਲੈਂਸ ਚੀਫ ਦੀ, ਉਹਦੀ ਹੈ।
ਆ ਜਿਹੜੀ ਚਿੱਠੀ ਹੈ, ਇਹ ਉਹਨਾਂ ਦੀ ਐਸੋਸੀਏਸ਼ਨ ਦੀ ਲਿਖੀ ਚਿੱਠੀ ਹੈ। ਆ ਜੀ ਚਿੱਠੀ ਲਿਖੀ ਹੈ ਭਗਵੰਤ ਸਿੰਘ ਮਾਨ ਨੂੰ।
ਜੀ।
ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਕੀ ਆਪਾਂ ਕੋਈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਵਾਂਗੇ? ਮਾਈਨਿੰਗ ਦਾ ਕੰਮ ਕੱਲ ਤੁਹਾਨੂੰ ਦੱਸਿਆ, ਸੀਐਲਯੂਜ਼ ਦਾ ਕਰੋੜਾਂ ਰੁਪਿਆਂ ਦੇ ਸੀਐਲਯੂਜ਼ ਪਿਛਲੇ ਦਿਨਾਂ ਦੇ ਵਿੱਚ ਇਸ ਸਰਕਾਰ ਨੇ ਲਏ।
ਠੀਕ ਹੈ, ਉਹ ਆ ਗਈ ਤੁਹਾਡੀ, ਆ ਗਈ ਤੁਹਾਡੀ ਤੁਹਾਡੀ ਗੱਲ ਆ ਗਈ, ਆ ਗਈ।
ਐਕਸਾਈਜ਼ ਦੇ ਪੈਸੇ ਵੱਡੇ ਪੈਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ।
ਬਾਜਵਾ ਸਾਹਿਬ, ਤੁਹਾਡੀ ਗੱਲ ਆ ਗਈ।
ਸੋ ਮੇਰੀ ਗੁਜ਼ਾਰਿਸ਼ ਇਹ ਹੈ, ਕਾਈਂਡਲੀ, ਗੱਲ ਤੇ ਮੇਰੀ ਆ ਗਈ, ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗੱਲ ਕੀਤੀ ਸਪੀਕਰ ਸਾਹਿਬ, ਉਹਨੂੰ ਅਮਲੀ ਜਾਮਾ ਵੀ ਪਹਿਨਾਈਏ।
Thank you,
Let us show ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋਈ ਹਾਊਸ ਕਮੇਟੀ ਬਣਾਉਣ ਨੂੰ ਆਪਾਂ ਤਿਆਰ ਹੈ ਹਾਂ ਸਪੀਕਰ ਸਾਹਿਬ?
thank
ਮੇਰੀ ਗੁਜ਼ਾਰਿਸ਼ ਹੈ ਨਹੀਂ, will you do it please?
thank you, please ਬੈਠੋ। ਅਹ ਦੇਖੋ ਅਹ ਮੰਤਰੀ ਜੀ, ਜ਼ੀਰੋ ਆਵਰ ਦੇ ਵਿੱਚ ਅਹ, ਜ਼ਰੂਰੀ ਨਹੀਂ ਹੁੰਦਾ ਕਿ ਜਵਾਬ, ਅਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇ ਦਿਓ ਜੀ।
ਮਾਨਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ, ਇਹ ਕਲੀਅਰ ਕਰ ਦੇਣ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ, ਕਿਹੜੀ ਪਾਰਟੀ ਦਾ ਫੰਡ ਸੀਗਾ। ਬਾਜਵਾ ਸਾਹਿਬ, ਬਾਜਵਾ ਸਾਹਿਬ,
ਪਲੀਜ਼ ਹੁਣ ਤੁਸੀਂ ਬੈ- ਤੁਸੀਂ ਹੁਣ ਬੈਠੋ, ਉਹਨਾਂ ਨੂੰ ਉਹਨਾਂ ਨੂੰ ਗੱਲ ਤੁ- ਤੁ- ਇੱਕ ਮਿੰਟ ਜੀ, ਮੈਂ ਇੱਕ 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 ਮਿੰਟ, ਇੱਕ ਗੱਲ, ਇੱਕ ਮਿੰਟ ਮੰਤਰੀ ਜੀ, ਮੰਤਰੀ ਜੀ, ਮੰਤਰੀ ਜੀ, ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ, ਮ- ਬਾਜਵਾ ਜੀ, ਇੱਕ ਮਿੰਟ,
ਬਾਜਵਾ ਸਾਹਿਬ, ਬਾਜਵਾ ਸਾਹਿਬ, ਕੀ ਕੀ ਕਹਿੰਦੇ ਹੋ? ਕਿੰਨੀ ਇੱਧਰ ਦੇਖੋ ਬਾਜਵਾ ਸਾਹਿਬ, ਉਨਤਾਲੀ ਉਨਤਾਲੀ ਐਸੋਸੀਏਸ਼ਨ ਨੇ ਬਿਜਲੀ ਬੋਰਡ ਦੇ ਵਿੱਚ, ਬਿਜਲੀ ਬੋਰਡ ਚ ਉਨਤਾਲੀ ਐਸੋਸੀਏਸ਼ਨ ਨੇ, ਉਨਤਾਲੀ ਐਸੋਸੀਏਸ਼ਨ
ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ, ਚੇਅਰ ਨੂੰ ਐਡਰੈਸ ਕਰੋ। ਬਾਜਵਾ ਜੀ, ਤੁਸੀਂ ਤੁਸੀਂ ਬੈਠੋ, ਤੁਸੀਂ ਬੈਠੋ।
ਲੈਤਾ। ਤੁਸੀਂ ਕੌਣ ਹੁੰਦੇ ਆਮ ਆਦਮੀ ਪਾਰਟੀ ਦਾ ਨਾਂ ਲੈਣ ਵਾਲੇ? ਤੂੰ ਮੇਰੀ ਗੱਲ ਸੁਣੋ, ਕਿਸ ਤਰ੍ਹਾਂ ਨਾਂ ਲੈਤਾ? ਜਿਹੜੀ ਪਾਰਟੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ ਦੋ ਹਜ਼ਾਰ ਤਿੰਨ ਦੇ ਵਿੱਚ ਹੋ ਰਹੀ ਸੀਗੀ, ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਤੁਸੀਂ ਜਦੋਂ ਪੀਡਬਲਯੂਡੀ ਮੰਤਰੀ ਸੀਗੇ, ਅਠਾਈ ਅਧਿਕਾਰੀ ਫੜੇ ਗਏ ਸੀਗੇ, ਅਠਾਈ ਅਧਿਕਾਰੀ ਲੁੱਕ ਸਕੈਮ ਦੇ ਵਿੱਚ। ਬਾਜਵਾ ਸਾਹਿਬ, ਜਦੋਂ ਤੁਸੀਂ ਪੀਡਬਲਯੂਡੀ ਮੰਤਰੀ ਸੀਗੇ, ਅਠਾਈ ਅਧਿਕਾਰੀ ਫੜੇ ਗਏ ਸੀਗੇ। ਕੀ ਕੀਤਾ ਤੁਸੀਂ ਉਹਨਾਂ ਦਾ? ਕੀ ਕੀਤਾ ਉਹਨਾਂ ਦਾ? ਅਠਾਈ ਅਧਿਕਾਰੀ ਫੜੇ ਗਏ ਸੀਗੇ। ਤੁਸੀਂ ਉਦੋਂ ਤੁਸੀਂ ਉਦੋਂ ਪੀਡਬਲਯੂਡੀ ਮੰਤਰੀ ਸੀਗੇ।
ਮੈਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦਾ ਆਪਣੀ ਆਪਣੀ ਸੀਟਾਂ ਤੇ ਬੈਠਣ। ਮੈਂ ਇੱਕ ਮਿੰਟ, ਮੇਰੀ ਗੱਲ ਸੁਣ ਲਓ। ਅਬਾ ਤੁਸੀਂ ਗੱਲ ਕਰਿਓ, ਬੈਠੋ, ਇੱਕ ਮਿੰਟ ਬੈਠੋ, ਬੈਠੋ। ਆਪਾਂ ਗੱਲ ਕਰਦੇ ਆ, ਆਪਾਂ ਗੱਲ ਕਰਦੇ ਆ, ਆਪਾਂ ਗੱਲ ਕਰਦੇ ਆ। ਇੱਕ ਮਿੰਟ ਬੈਠੋ ਜੀ, ਇੱਕ ਮਿੰਟ, ਇੱਕ ਮਿੰਟ। ਤੁਸੀਂ ਵੀ ਬੈਠੋ, ਸਾਰੇ ਟ੍ਰੈਜਰੀ ਬੈਂਚਰ ਵੀ ਬੈਠਣ, ਆਪੋਜੀਸ਼ਨ ਬੈਂਚਰ ਵੀ ਬੈਠਣ। ਮੇਰੀ ਮੈਨੂੰ ਇੱਕ ਗੱਲ ਕਰ ਲੈਣ ਦਿਓ। ਮੇਰੀ ਇੱਕ ਬੇਨਤੀ ਹੈ, ਇੱਕ ਮਿੰਟ, ਇੱਕ ਮਿੰਟ ਬੈਠੋ। ਸ- ਮੰਤਰੀ ਜੀ ਬੈਠੋ, ਮੰਤਰੀ ਜੀ ਇੱਕ ਮਿੰਟ ਬੈਠੋ, ਤੁਹਾਨੂੰ ਮੌਕਾ ਦਿੱਤਾ ਜਾਏਗਾ, ਬੈਠੋ। ਦੇਖੋ, ਜਦੋਂ ਸਤਿਕਾਰਯੋਗ ਲੀਡਰ ਲੀਡਰ ਆਫ ਆਪੋਜੀਸ਼ਨ ਬੋਲੇ, ਕਿਸੇ ਨੇ ਇੰਟਰਰਪਟ ਨਹੀਂ ਕੀਤਾ।
ਔਰ ਨਾ ਹੀ ਕਰਨਾ ਚਾਹੀਦਾ। ਜਦੋਂ ਲੀਡਰ ਆਫ ਹਾਊਸ ਬੋਲਦੇ ਆ, ਉਦੋਂ ਵੀ ਨਹੀਂ ਕਰਨਾ ਚਾਹੀਦਾ, ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣ ਵਾਸਤੇ ਕੋਈ ਸਤਿਕਾਰਯੋਗ ਮੈਂਬਰ ਖੜਾ ਹੁੰਦਾ, ਮੰਤਰੀ ਖੜਾ ਹੁੰਦਾ, ਉਹਨੂੰ ਵੀ ਇੰਟਰਪਟ ਨਹੀਂ ਕਰਨਾ ਚਾਹੀਦਾ। ਸੋ ਪਲੀਜ਼ ਫਿਰ ਬੈਠੋ ਪਲੀਜ਼ ਨਾ ਤੁਸੀਂ, let let him reply. ਨਹੀਂ ਨਹੀਂ, let him reply. ਨਹੀਂ ਨਹੀਂ, let him reply. You have you have placed all your aspersions on account. ਤੁਸੀਂ ਬੈਠੋ ਨਾ, ਤੁਸੀਂ ਤੁਸੀਂ ਬੈਠੋ, ਫਿਰ ਦੇਖਦੇ ਹਾਂ, let's see ਜੀ। ਆ ਹਾਂਜੀ, ਚੀਮਾ ਸਾਹਿਬ, ਚੀਮਾ ਸਾਹਿਬ, ਸਰਦਾਰ ਹਰਪਾਲ ਸਿੰਘ ਚੀਮਾ, ਬੈਠੋ ਜੀ।
ਮੈਂ ਬੋਲਦਾ। ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿਹੜੀ ਗੱਲ, ਇੱਕ ਮਿੰਟ ਸੁਣ ਲਓ, ਸੁਣ ਲਓ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਜਿਹੜੀ ਗੱਲ ਬਾਜਵਾ ਸਾਹਿਬ ਕਹਿੰਦੇ ਨੇ ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ, ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਵਿਜੀਲੈਂਸ ਡਿਪਾਰਟਮੈਂਟ ਕੋਲ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ? ਕਿਉਂਕਿ ਜ- ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਹਰ ਸਮੇਂ ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇਹ ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
ਹਰ ਸਮੇਂ ਬੈਠੇ ਰਹਿੰਦੇ, ਬੋਲੀ ਜਾਂਦੇ ਹੋ। ਜਦੋਂ ਕੋਈ ਬੋਲਦੇ ਤੁਸੀਂ ਹਰ ਗੱਲ 'ਚ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ, ਸੁਣੋ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ,
ਹਰ ਗੱਲ ਤੇ ਬੋਲਦੇ ਹੋ ਤੁਸੀਂ, ਹਰ ਗੱਲ ਤੇ ਬੋਲਦੇ ਹੋ ਤੁਸੀਂ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ ਪਲੀਜ਼, ਬੈਠੋ।
ਗੱਲ ਸੁਣਨ ਦਾ ਮਾਦਾ ਰੱਖੋ। ਉਹ ਸਾਨੂੰ ਪਤਾ ਤੁਸੀਂ ਵੀ ਲੁੱਕ ਦਾ ਸਕੈਮ ਕੀਤਾ ਸੀ, ਪੰਜਾਬ ਜਾਣਦਾ।
ਜੋ ਵੀ ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਗੁਜਰਾਤ ਜਾ ਕੇ ਤੁਸੀਂ ਕਿਹੜੀਆਂ ਪਾਰਟੀਆਂ ਕਰਦੇ ਸੀਗੇ, ਇਹ ਸਾਰਾ ਪੰਜਾਬ ਜਾਣਦਾਗਾ। ਠੀਕ ਆ, ਸ਼ਾਂਤੀ ਰਹੋ, ਸ਼ਾਂਤੀ ਰੱਖੋ। ਪੰਜਾਬ ਜਾਣਦਾਗਾ। ਪਹਿਲੀ ਪਾਲਿਸੀ ਆ ਪੰਜਾਬ ਦੀ। ਤੁਹਾਡੇ ਵੇਲੇ ਛੇ ਹਜ਼ਾਰ ਸੀ, ਗਿਆਰਾਂ ਹਜ਼ਾਰ ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦਾ ਸੀ ਪੈਸੇ, ਆ ਤੁਹਾਡੇ ਕੁਲੀਗ ਖਾਂਦਾ ਸੀ ਪੈਸੇ। ਬਾਜਵਾ ਸਾਹਿਬ, ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ, ਪੰਜਾਬ ਜਾਣਦਾਗਾ। ਮੈਂ ਕਾਰਵਾਈ ਅਸੀਂ ਥੋੜੀ ਕਰਨੀ ਸੀ, ਸਰਕਾਰ ਤੁਹਾਡੀ ਆਈ ਹੈਗੀ, ਪੰਦਰਾਂ ਸਾਲ ਪੁਰਾਣੀ ਆ, ਕਰ ਰਹੇ ਹਾਂ ਕਿ ਲੱਭ ਲੈਣੇ ਆ। ਮੇਰੀ ਗੱਲ ਸੁਣੋ, ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਇਹ, ਉਹ ਕਿਉਂ ਨਹੀਂ ਵਿਜੀਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੀ ਜੀ? ਕਿਉਂ ਨਹੀਂ ਜਾ ਕੇ ਬੋਲਦੇ ਹੋ? ਇਹ ਆਪੋਜੀਸ਼ਨ ਨੂੰ ਦਿੰਦੇ ਨੇਗੇ। ਸੋ ਇਨਵੈਸਟੀਗੇਸ਼ਨ ਜਿਹੜੀ ਆ, ਮਾਨਯੋਗ ਸਪੀਕਰ ਸਾਹਿਬ, ਇਨਵੈਸਟੀਗੇਸ਼ਨ ਜਿਹੜੀ ਆ ਕੁਆ ਦਿਸ ਇਨਸੀਡੈਂਟ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਇਹਨਾਂ ਨੂੰ ਕਹੋ ਰਨਿੰਗ ਕਮੈਂਟਰੀ ਬੰਦ ਕਰਨ, ਇਹਨਾਂ ਨੂੰ ਕਹੋ ਆਪਣੀ ਰਨਿੰਗ ਕਮੈਂਟਰੀ ਬੰਦ ਕਰਨ। ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਵਿਜੀਲੈਂਸ ਬਿਊਰੋ ਕਰ ਰਹੀ ਆ।
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਪਤਾ ਲੱਗ ਜੂ ਕੌਣ ਕੀ ਹੈਗਾ। ਸੋ ਇਨਵੈਸਟੀਗੇਸ਼ਨ ਹੋ ਜਾਣ ਦੋ। ਇਹਨਾਂ ਨੂੰ ਕਹੋ ਠੰਡ ਰੱਖਣ। ਇਹ ਇਹਨਾਂ ਦੇ ਸਮੇਂ ਜੋ ਕੁਝ ਹੋਇਆ ਪੰਜਾਬ ਜਾਣਦਾਗਾ। ਤੁਹਾਡੇ ਹੀ ਬਹੁਤ ਸਾਰੇ ਕੁਲੀਗ ਜਿਹੜੇ ਜੇਲ੍ਹਾਂ ਦੀ ਹਵਾ ਖਾ ਰਹੇ ਨੇਗੇ, ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ ਪੰਜਾਬ ਦੇ ਲੋਕਾਂ ਨੂੰ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ, ਦੋ ਮਿੰਟ ਬੈਠੋ, ਦੋ ਮਿੰਟ ਬੈਠੋ, ਦੋ ਮਿੰਟ ਬੈਠੋ, ਦੋ ਮਿੰਟ ਸੁਣ ਲਓ, ਸੁਣ ਲਓ ਇੱਕ ਮਿੰਟ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਇੱਕ ਮਿੰਟ। ਅਰੋੜਾ ਜੀ, ਅਰੋੜਾ ਜੀ, ਇੱਕ ਮਿੰਟ। ਅੱਛਾ ਬਾਜਵਾ ਜੀ, ਹੁਣ ਉਹਨਾਂ ਨੂੰ ਜਵਾਬ ਤਾਂ ਦੇ ਲੈਣ ਦਿਓ, ਤੁਸੀਂ ਬੈਠੋ ਆਰਾਮ ਨਾਲ। ਤੇ ਤੁਸੀਂ ਤੁਹਾਨੂੰ ਹੀ ਜਵਾਬ ਦੇਣਾ ਜੀ, ਉਹ ਜਵਾਬ ਤੁਹਾਡਾ ਹੀ ਦੇ ਰਹੇ ਆ।
ਬੋਲੋ, ਬੋਲੋ ਜੀ, ਬੋਲੋ।
ਉਹ ਤੁਹਾਡਾ ਜਵਾਬ ਦੇ ਰਹੇ ਆ, ਤੁਸੀਂ ਬੈਠੋ।
ਤੁਸੀਂ
ਤੁਹਾਡੀ ਗੱਲ ਆ ਗਈ, ਇਹ ਚੇਅਰ ਨੇ ਡਿਸਾਈਡ ਕਰਨਾ ਹੈ, ਇਹ ਚੇਅਰ ਨੇ ਡਿਸਾਈਡ ਕਰਨਾ ਹੈ ਕੀ ਕਰਨਾ, ਨਹੀਂ ਕਰਨਾ।
ਤੁਸੀਂ
ਤੁਸੀਂ ਆਪਣੀ ਗੱਲ ਰੱਖੀ, ਤੁਸੀਂ ਬੈਠੋ।
ਸਪੀਕਰ ਸਾਹਿਬ,
ਆਪਣਾ ਅਮਨ ਅਰੋੜਾ ਜੀ, ਅਮਨ ਅਰੋੜਾ ਜੀ,
ਬਾਜਵਾ ਸਾਹਿਬ, ਇੱਕ ਮਿੰਟ ਪਹਿਲਾਂ ਇਹਨਾਂ ਨੂੰ, ਇੱਕ ਮਿੰਟ, ਕੋਈ ਗੱਲ ਨਹੀਂ ਜੀ, ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦਿਓ, ਬੋਲੋ ਕੀ ਬੋਲਣਾ ਚਾਹੁੰਦੇ, ਦੱਸੋ ਪਹਿਲਾਂ। ਬੋਲੋ, ਇੱਕ ਮਿੰਟ ਬੋਲੋ ਜੀ, ਬੋਲੋ, ਬੋਲਣ ਦੋ, ਐਡੀ ਕੀ ਗੱਲ ਹੈ, ਬੋਲਣ ਦੋ, ਬੋਲਣ ਦੋ, ਬੋਲੋ,
ਆ ਤੁਸੀਂ ਅ, ਬੈਠੋ। ਸਾਰੇ ਸਾਥੀ ਪਹਿਲਾਂ ਬੈਠਣਗੇ, ਸਾਰੇ ਸਾਰੇ ਸਾਥੀ।
ਬੈਠੋ।
ਅ, ਅਰੋੜਾ ਸਾਹਿਬ, ਤੁਸੀਂ ਬੈਠੋ ਜੀ, ਸਾਰੇ ਬੈਠਣਗੇ, ਸਾਰੇ ਬੈਠਣਗੇ।
ਹਾਂਜੀ
ਅ, ਮੈਂ ਇੱਕ- ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਦੁਬਾਰਾ ਰਿਪੀਟ ਕਰਦਾ, ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ, ਕੋਈ ਇੰਟਰਪਸ਼ਨ ਨਹੀਂ ਚਾਹੀਦੀ ਔਰ ਨਹੀਂ ਹੋਈ। ਜਦੋਂ ਲੀਡਰ ਆਫ ਹਾਊਸ ਬੋਲਦੇ ਆ, ਕੋਈ ਇੰਟਰਪਸ਼ਨ ਨਹੀਂ ਚਾਹੀਦੀ। ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਹੈ ਔਰ ਉਹ ਉਹਦਾ ਜਵਾਬ ਕੋਈ ਮਾਣਯੋਗ ਮੈਂਬਰ ਦੇ ਰਿਹਾ ਹੈ, ਤੇ ਉਹ ਸੁਣਨੀ ਚਾਹੀਦੀ ਹੈ ਆਪਾਂ ਨੂੰ। ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਇਹ ਕਹਿਣਾ ਚਾਹੁੰਦਾ,
ਰਿਪੀਟ ਨਾ ਕਰਿਓ, ਜਿਹੜੀ ਗੱਲ ਪਹਿਲਾਂ ਕਹੀ ਉਹ ਉਹ ਨਾ ਰਿਪੀਟ ਕਰੋ, ਹੋਰ ਦੱਸੋ।
ਮੇਰੀ ਗੱਲ ਸਪੀਕਰ ਸਾਹਿਬ ਇਹ ਹੈ, ਜਿਹੜਾ ਪੀਐਸਪੀਸੀਐਲ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ, ਬੰਦਾ ਗ੍ਰਿਫਤਾਰ ਕੀਤਾ ਗਿਆ, ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੋਬ ਕਰੇ? ਇਹ ਕੋਈ ਛੋਟੀ ਗੱਲ ਹੈ ਜੀ? ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਘੱਲੋ ਜੀ। ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ, ਉਹੀ ਬੰਦੇ ਲੱਗੇ ਨੇ। ਇਹਨਾਂ ਦੇ ਬੰਦਿਆਂ ਦਾ ਕਹਿਣਾ ਹਜ਼ਾਰ ਕਰੋੜ ਰੁਪਏ ਦਾ, ਹਜ਼ਾਰ ਕਰੋੜ ਰੁਪਏ ਦਾ ਮਹੀਨੇ ਦੀ ਹਰ ਤਹਿਸੀਲ ਦੇ ਵਿੱਚੋਂ, ਹਰ ਤਹਿਸੀਲ ਦੇ ਵਿੱਚੋਂ ਕਨੈਕਸ਼ਨ ਹੁੰਦੀ।
ਤੁਸੀਂ ਬਾਜਵਾ ਜੀ, ਤੁਸੀਂ ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ, ਕੋਈ ਨਵੀਂ ਗੱਲ ਹੈ ਤੇ ਦੱਸੋ।
ਤੁਸੀਂ ਦੱਸੋ ਇਹ ਤੇ ਹੁੰਦੀ ਕਿ ਨਹੀਂ? ਕਿੱਥੇ ਕਹੀਆਂ? ਹੁਣੇ ਕਹੀਆਂ ਜੀ।
ਹਾਂ, ਹੁਣੇ ਕਹੀ ਹੈ ਨਾ ਤੁਸੀਂ
ਮੈਂ ਤੁਹਾਡੇ ਤੋਂ ਮੰਗ ਕਰਨਾ ਸਰ, ਤੁਸੀਂ you are the head of the Vidhan Sabha, ਅਸੀਂ ਤੁਹਾਡੇ ਕੋਲ ਮੰਗ ਕਰਨੇ ਆ ਕਿ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਜੀ ਇਹਦੇ ਤੇ, who will go into these charges, or or will you uh, make a judicial commission on this?
ਜੀ। ਬੈਠੋ, ਬੈਠੋ, ਬੈਠੋ।
These are very grave charges. ਇਹੋ ਜਿਹੇ ਚਾਰजेस ਤੇ ਜਿਹੜੇ ਮਰਜ਼ੀ ਤੁਸੀਂ ਗੱਲ ਕਰ ਲਓ ਤੇ ਹਾਂਜੀ ਕਰੋ।
Thank you ਜੀ। ਸ਼੍ਰੀਮਾਨ ਅਮਨ ਅਰੋੜਾ ਜੀ ਲਈ ਆ ਪ੍ਰਧਾਨ ਜੀ ਖੜੇ, ਮੰਤਰੀ ਜੀ ਖੜੇ, ਸੀਨੀਅਰ ਮੰਤਰੀ ਨੇ ਬੋਲਣ ਜੀ।
ਬਾਜਵਾ ਸਾਹਿਬ, ਹੁਣ ਹੁਣ ਦੋ ਮਿੰਟ ਕਹੀ ਨਾਲ ਸੁਣ ਲਿਓ ਜੀ ਮੈਨੂੰ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ, ਮੈਂ ਇਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਕਿਉਂਕਿ ਆਪਾਂ ਨੂੰ ਚਾਹੇ ਇੱਧਰ ਬੈਠੇ ਨੇ ਸਾਥੀ, ਚਾਹੇ ਇੱਧਰ ਬੈਠੇ ਨੇ, ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ। ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਕੋਈ ਇੰਜੀਨੀਅਰ ਐਸੋਸੀਏਸ਼ਨ ਨੇ ਪੰਜਾਹ ਹਜ਼ਾਰ ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ, ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ, ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ। ਮੈਂ ਅੱਜ ਤੱਕ ਨਾ ਕਦੇ ਗਲਤ ਗੱਲ, ਨਾ ਕਦੇ ਝੂਠੀ ਗੱਲ, ਨਾ ਕਦੇ ਕੀਤੀ ਤੇ ਨਾ ਕਰਨੀ ਹੈ। ਜਦੋਂ ਇਹ ਗੱਲ ਆਈ ਸੀਗੀ, ਜਦੋਂ ਇਹ ਐਫ ਆਈ ਆਰ ਹੋਈ ਸੀਗੀ, ਮੇਰੇ ਕੋਲੇ, ਔਰ ਮੈਂ ਹਾ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ, ਸਾਰੇ ਸੀਕੁਐਂਸ ਮੈਂ ਮੈਂ ਤੁਹਾਨੂੰ ਉਵੇਂ ਦੱਸਦਾ। ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ, ਮੇਰੇ ਕੋਲ ਹਰਭਜਨ ਈਟੀਓ ਜੀ ਆਏ, ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ ਪੰਜਾਹ ਹਜ਼ਾਰ ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ
ਐਫ ਆਈ ਆਰ ਦਰਜ ਕੀਤੀ ਹੈ। ਨਾ ਇਹਨਾਂ ਦਾ ਨਾਮ ਹੈ, ਨਾ ਕਿਸੇ ਪਾਰਟੀ ਦਾ ਨਾਮ ਹੈ, ਨਾ ਸਾਡੀ ਪਾਰਟੀ ਦਾ ਨਾਮ ਹੈ, ਤੁਹਾਡੀ ਪਾਰਟੀ, ਸਿਰਫ ਪਾਰਟੀ ਫੰਡ। ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀਆਂ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ, ਐਫ ਆਈ ਆਰ ਦਰਜ ਹੋ ਗਈ। ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ। ਉਹ ਕਹਿੰਦੇ ਜੀ ਹਾਂ, ਐਫ ਆਈ ਆਰ ਦਰਜ ਹੋਈ ਹੈ, ਠੀਕ ਹੈ। ਔਰ ਉਹਨਾਂ ਨੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹੋ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ, ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਮੇਰੇ ਸਾਥੀ ਵੀ ਨੇ, ਮੇਰੇ ਕੁਲੀਗ ਵੀ ਨੇ, ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਦੇ ਦੀ ਵੀ ਪਤਾ ਲੱਗੂਗੀ, ਮੈਂ ਉਹ ਵੀ ਠੋਕ ਕੇ ਕਹੂੰਗਾ। ਮੇਰੇ ਕੋਲੇ ਔਰ ਕੁਲੀਗ ਵੀ ਨੇ, ਪਾਰਟੀ ਪ੍ਰਧਾਨ ਵੀ ਹੈ, ਸੋ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਹੈ ਇਹ। ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ, ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ, ਕਿਸੇ ਸ਼ੈਲਰ ਵਾਲੇ ਤੋਂ ਕਰੋੜ ਰੁਪਇਆ ਲੈ ਲਿਆ। ਮੈਂ ਬੜੀ ਮੈਨੂੰ ਹੈਰਾਨੀ ਹੋਈ। ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਮਿਲਾ ਦੇਣਾ। ਮੇਰੇ ਕੋਲ ਤਿੰਨ ਦਿਨ ਬਾਅਦ ਸਪੀਕਰ ਉਹ ਸਪੀਕਰ ਸਾਹਿਬ ਉਹ ਬੰਦਾ ਘਰੇ ਆਇਆ। ਉਹ ਬੰਦਾ ਕਹਿੰਦਾ ਜੀ ਕਿ ਮੇਰਾ ਪੰਦਰਾਂ ਅਠਾਰਾਂ ਸਾਲਾਂ ਦਾ, ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾ ਲਏ, ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ। ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਿਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ ਹਰਭਜਨ ਈਟੀਓ ਨੇ ਜਿਨ੍ਹਾਂ ਦੇ ਉੱਪਰ ਇਹ ਅੱਜ।